ਜਿਹੜੀ ਤੁਸੀਂ ਆਹ ਟਾਇਲ ਲਾਈ ਛੱਤ ਦੇ ਉੱਪਰ, ਇਸ ਦੇ ਉੱਤੇ ਕਿੰਨਾ ਖਰਚਾ ਆਇਆ, ਕਿੰਨਾ ਮਟੀਰੀਅਲ ਲੱਗਿਆ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹੂੰ ਹੂੰ ਇਹ ਟਾਇਲ ਬਾਈ ਜੀ ਦੋ ਬਾਈ ਦੋ ਦੀ ਟਾਇਲ ਲੱਗੀ ਹੋਈ ਆ, ਬਜਾਜ ਕੰਪਨੀ ਦੀ, ਬਹੁਤ ਵਧੀਆ ਕੁਆਲਿਟੀ ਦੀ ਟਾਇਲ ਆ।
ਠੀਕ ਹੈ। ਅੱਛਾ ਜੀ।
ਤੀਹ ਰੁਪਏ ਸਕੁਅਰ ਫੁੱਟ ਦੀ ਟਾਇਲ ਆ ਬਾਈ।
ਤੀਹ ਰੁਪਏ?
ਹਾਂ, ਤੀਹ ਰੁਪਏ ਸਕੁਅਰ ਫੁੱਟ ਦੀ।
ਠੀਕ ਹੈ।
ਤੇ ਇਹਦਾ ਸੱਤ ਸਾਢੇ ਸੱਤ ਸੌ ਅੱਠ ਸੌ ਫੁੱਟ ਏਰੀਆ ਹੈ।
ਠੀਕ ਹੈ ਜੀ।
ਆਪਾਂ ਹਾਂ, ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਸੌ ਸਕੁਅਰ ਫੁੱਟ ਏਰੀਆ ਦੇ ਵਿੱਚ ਕਿੰਨਾ ਖਰਚਾ ਆਉਂਦਾ, ਉਸ ਹਿਸਾਬ ਨਾਲ ਆਪਾਂ ਅੱਠ ਸੌ ਨੂੰ ਗੁਣਾ ਕਰ ਲਾਂਗੇ, ਹਨਾ?
ਠੀਕ ਹੈ ਜੀ।
ਤੇ ਉਹਦੇ ਚ ਮੈਂ ਤੁਹਾਨੂੰ ਦੱਸਦਾ, ਇਹਦੇ ਚ ਮੰਨ ਲਾ ਸੌ ਸਕੁਅਰ ਫੁੱਟ ਟਾਇਲ ਲੱਗੀ ਹੈ, ਤਿੰਨ ਹਜ਼ਾਰ ਦੀ ਉਹ ਬਣੀ ਹੈ।
ਅੱਛਾ ਬਾਈ। ਠੀਕ ਹੈ।
ਸੌ ਸਕੁਅਰ ਫੁੱਟ ਟਾਇਲ ਦੇ ਵਿੱਚ ਅੱਠ ਕੁਆਂਟਲ ਕ੍ਰੈਸ਼ਰ, ਅੱਠ ਤੋਂ ਨੌ ਕੁਆਂਟਲ, ਮੰਨ ਲਾ ਅੱਠ ਨੌ ਸੌ ਦਾ।
ਠੀਕ ਹੈ ਬਾਈ।
ਤੇ ਢਾਈ ਕੁ ਗੱਟੇ ਸੀਮੈਂਟ ਦੇ, ਇੱਕ ਹਜ਼ਾਰ ਰੁਪਏ ਦਾ, ਇੱਕ ਕਿਲੋ ਪੌਕਸੀ ਸੌ ਸਕੁਅਰ ਮਗਰ, ਚਾਰ ਸੌ ਦੀ ਉਹ ਹੋ ਗਈ, ਇੱਕ ਪੈਕਟ ਸਪੇਸਰ ਦਾ ਪੰਜਾਹ ਪੰਜਾਹ ਰੁਪਏ ਦਾ ਉਹ ਹੋ ਗਿਆ, ਤੇ ਸੋਲਾਂ ਸੌ ਰੁਪਈਆ ਮੰਨ ਲਾ ਲੇਬਰ ਸੌ ਸਕੁਅਰ ਫੁੱਟ ਦੀ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ, ਟੋਟਲ ਬਣ ਗਿਆ ਇਹ ਅਠਾਹਠ ਸੌ ਪੰਜਾਹ ਰੁਪਏ ਸੌ ਸਕੁਅਰ ਫੁੱਟ ਦਾ।
ਠੀਕ ਹੈ।
ਤੇ ਆਪਾਂ ਅੱਠ ਨਾਲ ਇਹਨੂੰ ਗੁਣਾ ਕਰ ਦਿਆਂਗੇ, ਅ ਚੁਰੰਜਾ ਹਜ਼ਾਰ ਅੱਠ ਸੌ ਰੁਪਈਆ ਟੋਟਲ ਸਾਰਾ ਖਰਚਾ ਬਣਦਾ ਅੱਠ ਸੌ ਫੁੱਟ ਏਰੀਆ ਦਾ।
ਠੀਕ ਹੈ।
ਠੀਕ ਹੈ, ਚੁਰੰਜਾ ਹਜ਼ਾਰ ਅੱਠ ਸੌ ਰੁਪਈਆ, ਮੰਨ ਲਓ ਪਚਵੰਜਾ ਹਜ਼ਾਰ ਰੁਪਈਆ ਖਰਚਾ ਬਣਦਾ ਇਹਦਾ। ਠੀਕ ਹੈ, ਵਧੀਆ ਕੰਪਨੀ ਦੀ ਟਾਇਲ ਆ, ਬਜਾਜ ਕੰਪਨੀ ਦੀ ਟਾਇਲ, ਬਹੁਤ ਵਧੀਆ।